ਛੋੜ ਕਰ ਦਾਂਗੇ 500।
500 ਹੀ ਕਰਨੀ ਆ।
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ, 1000 ਰੁਪਇਆ ਛੱਡ ਦੂੰ।
ਠੀਕ ਹੈ।
ਦੋ ਹੀ ਛੱਡ ਦਾਂਗੇ ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਜਿਹੜਾ ਭੈਣ ਭਰਾ ਆਊਗਾ, 2000 ਰੁਪਇਆ ਛੋੜ ਕਰ।
58,000 ਦੀ।
58,000 ਦੀ ਦੇ ਦਾਂ। ਮੁੱਲ ਭਾਜੀ 80 ਕਰਾ ਲਓ, 85 ਕਰਾ ਲਓ।
ਹਾਂਜੀ।
ਕਰਨ ਵਾਲੇ ਲੱਖ ਵੀ ਕਰ ਦੇਣਗੇ, ਪਰ ਆਪਾਂ ਜਾਇਜ਼ ਮੁੱਲ ਪਾਵਾਂਗੇ, ਜਾਇਜ਼ ਹੀ ਪਾਉਂਦੇ ਰਹੇ ਆ।
ਜੀ। ਜੀ।
75,000 ਰੁਪਇਆ ਮੁੱਲ ਆ ਝੋਟੀ ਦਾ, ਮਾਣ ਤਾਣ ਕਰਾਂਗੇ ਭਾਜੀ।
ਕਿੰਨਾ ਕਰ ਦੋਗੇ?
2000 ਰੁਪਇਆ ਛੋੜ ਕਰ 75 ਚੋਂ।
ਇਹ 73 ਦੀ ਹੋ ਗਈ।
ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲੀ ਵੀਡੀਓ ਬਣਨ ਜਾ ਰਹੀ ਆ। ਭਾਜੀ ਹੁਣੀ ਵਪਾਰ ਦਾ ਕੰਮ ਕਰਦੇ ਆ। ਟੋਟਲ 6 ਮੱਝਾਂ ਸੇਲ ਕਰਨੀਆਂ ਟੌਪ ਦੀਆਂ, ਤਾਜ਼ੀਆਂ ਸੂਈਆਂ 4 ਮਿਲਣਗੀਆਂ, 2 ਗੱਬਣਾ ਜੀ। ਬਹੁਤ ਚੰਗੀਆਂ ਵਾ, ਵੱਡੇ ਵੱਡੇ ਕੱਦ ਮੱਝਾਂ ਦੇ। ਇੱਕ ਬਿਲਕੁਲ ਤਾਜ਼ੀ ਸੂਈ ਆ, ਅਜੇ ਜੇਰ ਵੀ ਨਾਲ ਹੀ ਲਮਕਦੀ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਮੱਝਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਭਿੰਡਰ ਸਾਹਿਬ, ਤੁਸੀਂ ਸੁਣਾਓ ਜੀ।
ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ ਜੀ? ਠੀਕ ਠਾਕ ਸਭ?
ਠੀਕ ਠਾਕ। ਕਿੰਨੀਆਂ ਝੋਟੀਆਂ ਸੇਲ ਕਰਨੀਆਂ ਜੀ?
ਅੱਜ ਭਾਜੀ ਨਗ ਆਪਣੇ ਕੋਲ 10 11 ਵਾ, ਅੱਜ 6 ਪਾਵਾਂਗੇ ਜੀ।
6 ਪਾਵਾਂਗੇ।
ਹਾਂਜੀ, 4 ਸੂਈਆਂ ਪਾਵਾਂਗੇ ਤਾਜ਼ੀਆਂ, 2 ਗੱਬਣਾ ਪਾਵਾਂਗੇ ਵੀਰ ਜੀ।
ਠੀਕ ਠੀਕ ਆ। ਆਪਣੀ ਪਹਿਲੀ ਵੀਡੀਓ ਲੱਗੀ ਬਣਨ ਹਨਾ?
ਹਾਂਜੀ।
ਠੀਕ ਆ, ਨਾਮ ਦੱਸ ਦਿਓ ਭਾਜੀ ਆਪਣਾ।
ਮੇਰਾ ਨਾਮ ਭਾਜੀ ਰਣਜੀਤ ਸਿੰਘ ਆ।
ਹਾਂਜੀ।
ਅਠਵਾਲ ਸਾਡਾ ਪਿੰਡ ਆ, ਨਾਗੀਆਣਾ ਸਾਹਿਬ ਗੁਰਦੁਆਰੇ ਦੇ ਲਾਗੇ ਆ ਜੀ।
ਠੀਕ ਆ, ਜ਼ਿਲ੍ਹਾ?
ਜ਼ਿਲ੍ਹਾ ਅੰਮ੍ਰਿਤਸਰ ਜੀ।
ਤਹਿਸੀਲ ਬਾਬਾ ਬਕਾਲਾ ਸਾਹਿਬ।
ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਆ ਜੀ, ਵਪਾਰ ਦਾ ਕੰਮ ਆ।
ਵਪਾਰ ਦਾ ਕੰਮ ਹੈ ਜੀ।
ਝੋਟੀਆਂ ਲਿਆਉਣੇ ਭਾਜ ਆ ਹਨਾ ਪੂਰੀਆਂ ਚੰਗੀਆਂ ਸ਼ੌਕੀਨ।
ਹਾਂਜੀ। ਹਾਂਜੀ।
ਠੀਕ ਹੈ ਜੀ। ਮੋਬਾਈਲ ਨੰਬਰ ਭਾਜੀ ਬੋਲ ਦਿਓ ਆਪਣਾ ਜੀ।
ਮੋਬਾਈਲ ਨੰਬਰ ਭਾਜੀ ਮੇਰਾ 9779714340 ਜੀ।
ਠੀਕ ਆ, ਇੱਕ ਹੀ ਆ ਕਿ ਹੋਰ ਵੀ ਹੈਗਾ ਨੰਬਰ ਕੋਈ?
19686959773 ਜੀ।
ਠੀਕ ਆ, ਤੇ ਆਪਾਂ ਫੇਰ ਆ ਗੱਬਣ ਝੋਟੀ ਤੋਂ ਸ਼ੁਰੂਆਤ ਕਰੀਏ ਹਨਾ।
ਹਾਂਜੀ ਵੀਰ ਜੀ।
ਫੇਸ ਕੁਆਲਿਟੀ, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਸੂਆ ਭਾਜੀ ਕਿੰਨਵਾਂ ਹੋਊ ਇਹਦਾ?
ਸੂਆ ਭਾਜੀ ਪਹਿਲਾ ਸੂਆ ਵਾ, ਚਾਰ ਦੰਦ ਕੱਟੀ ਆ।
ਪਹਿਲਾ ਸੂਆ। ਠੀਕ ਆ।
ਥਣ ਲੇਵਾ ਵੇਖ ਲਓ ਤੁਸੀਂ, ਚੈੱਕ ਕਰ ਲਓ।
ਦਿਨ ਕਿੰਨੇ ਲੈ ਜੂ?
ਦਿਨ ਭਾਜੀ 7 ਰਹਿੰਦੇ ਜੇ ਇਹਦੇ।
ਠੀਕ ਆ, ਤੇ ਜਿਹੜੇ ਹਿਸਾਬ ਨਾਲ ਢਿੱਲਾਂ ਵਾਂ ਤੇ ਐ ਇਹਨੇ ਪਤਾ ਦੱਸਣਾ ਵੀ ਮੈਂ ਹੈਗੀ ਆ।
ਭਾਜੀ ਜ਼ਿਆਦਾ ਨਹੀਂ ਕਹਿੰਦੇ, 12 ਕਿਲੋ ਪਹਿਲਣ ਦੁੱਧ ਝੋਟੀ ਦੁੱਧ ਚਵਾਊਗੀ।
ਠੀਕ ਆ, ਘੁਮਾ ਗੇੜਾ ਕਢਾ ਵੀਰੇ ਕਰਾਂ ਫੇਰ ਇਹਦਾ। ਆ ਵੇਖੋ, ਚੈੱਕ ਕਰੋ ਝੋਟੀ ਐ ਕਾਇਮ ਆ, ਲਿੱਸੀ ਨੀ ਗੀ।
ਐ ਗੁੰਦਵੀਂ ਆ ਕੇ ਪੂਰੀ। ਆ ਵੇਖੋ ਥਣ ਵੇਖੋ ਬਾਕੀ ਕਿਹੜਾ ਲੱਗਾ ਝੋਟੀ ਨੂੰ, ਐ ਚੰਗੀ ਸੋਹਣੀ ਤਿਆਰ ਹੋ ਜਾਣੀ ਹੈ। 11-12 ਕਿਲੋ ਦੁੱਧ ਚਵਾਈ ਜਾਊਗੀ ਹੈ।
ਹਾਂਜੀ ਵੀਰ ਜੀ।
ਠੀਕ ਆ। ਦਿਨ ਕਿੰਨੇ ਲੈ ਜੂਗੀ?
ਦਿਨ ਭਾਜੀ 7 ਲੈ ਜੂਗੀ।
7 ਦਿਨ ਲੈ ਜੂਗੀ ਤੇ 7 ਦਿਨਾਂ ਨੂੰ ਐ HF ਗਾਵਾਂ ਵਾਂਗੂ ਹਵਾਨਾ ਬਾਹਰ ਕੱਢ ਲੈਣਾ ਇਹਨੇ।
ਵਧੀਆ ਜੀ ਵਧੀਆ, ਬਹੁਤ ਚੰਗੀ ਬਣੂਗੀ।
ਹੈ। ਆਹ ਵੇਖੋ ਜੀ,
ਚਾਰ ਦੰਦ ਝੋਟੀ ਆ ਭਾਜੀ।
ਮੂੰਹ ਤੋਂ ਚਾਰ ਦੰਦ ਆ। ਆਹ ਵੇਖੋ ਥਣ ਬਹੁਤ ਹੀ ਚੰਗਾ ਸੋਹਣਾ ਲੱਗਾ ਵਾ, ਫੇਸ ਕੁਆਲਿਟੀ ਵੀ ਚੰਗੀ ਆ। ਠੀਕ ਆ। ਤੇ ਇਹਦਾ ਭਾਜੀ ਮੁੱਲ ਕਿੰਨਾ ਕਰੀਏ ਆਪਾਂ?
ਮੁੱਲ ਭਾਜੀ 80 ਕਰਾ ਲਓ, 85 ਕਰਾ ਲਓ, ਕਰਨ ਵਾਲੇ ਲੱਖ ਵੀ ਕਰ ਦੇਣਗੇ, ਪਰ ਆਪਾਂ ਜਾਇਜ਼ ਮੁੱਲ ਪਾਵਾਂਗੇ, ਜਾਇਜ਼ ਹੀ ਪਾਉਂਦੇ ਰਹੇ ਆ।
ਹਾਂਜੀ ਜੀ। ਜੀ।
75,000 ਰੁਪਈਆ ਮੁੱਲ ਆ ਝੋਟੀ ਦਾ, ਮਾਣ ਤਾਣ ਕਰਾਂਗੇ ਭਾਜੀ।
ਕਿੰਨਾ ਕਰ ਦੋਗੇ?
2000 ਰੁਪਈਆ ਛੋਟ ਕਰਦਾ 75 ਚੋਂ।
ਇਹ 73 ਦੀ ਹੋ ਗਈ।
ਹਾਂਜੀ,
ਮੌਕੇ ਤੇ ਛੋਟ ਕਰ ਦੋਗੇ?
ਮੌਕੇ ਤੇ ਛੋਟ ਕਰ ਦਾਂਗੇ।
ਠੀਕ ਆ। ਆਹ ਵੇਖੋ ਜੀ ਝੋਟੀ ਬਹੁਤ ਸੋਹਣੀ ਆ ਤੇ ਐ ਕਿੱਲੇ ਤੇ ਬੱਝੀ ਵੀ ਫੱਬੂਗੀ ਜੀ, ਕੁਆਲਿਟੀ ਚੰਗੀ ਆ ਝੋਟੀ ਦੀ। ਪਹਿਲਾ ਸੂਆ ਸੂਣਾ ਅਜੇ ਹਨਾ।
ਹਾਂਜੀ ਭਾਜੀ।
ਠੀਕ ਆ। ਆ ਦੂਜੇ ਨੰਬਰ ਵਾਲੀ ਜਿਹੜੀ?
ਇਹ ਭਿੰਡਰ ਸਾਹਿਬ ਇਹ ਵੀ ਪਹਿਲਾ ਸੂਆ ਵਾ, ਕੱਲ ਦੀ ਸੂਈ ਆ ਤਾਜੀ।
ਅੱਛਾ, ਠੀਕ ਆ।
ਤੇ ਇਹਦੇ ਕੋਲ 6 ਕਿਲੋ ਬੋਲਾ ਵਾ ਬੱਚੀ ਨੂੰ ਛੱਡ ਕੇ।
ਬੱਚਾ ਕੀ ਮਗਰ ਇਹਦੇ?
ਇਹਦੇ ਮਗਰ ਕੱਟੀ ਆ ਜੀ।
ਆਹ ਕੱਟੀ ਆ। ਤੇ ਕੱਟੀ ਦੀ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਕੱਟੀ ਦੇ ਦੋ ਕੁ ਵਾਲ ਚਿੱਟੇ ਆ ਮੇਰੇ ਹਿਸਾਬ ਨਾਲ ਪੂਛ ਤੇ, ਬਾਕੀ ਸਾਰੀ ਜੈਡ ਬਲੈਕ।
ਹਾਂਜੀ ਹਾਂਜੀ
ਕੱਟੀ ਵੀ ਸੋਹਣੀ ਸੁਨੱਖੀ ਆ ਜੀ।
ਹਾਂਜੀ।
ਆਹ ਵੇਖੋ ਤੋਰੋ।
ਕੱਲ ਦੀ ਸੂਈ ਆ, ਸਾਰੀ ਸਾਫ਼ ਕੀਤੀ ਆ, ਸੀਲ ਠੰਡੀ ਆ, ਬਾਲਟੀ ਰੱਖ ਕੇ ਚਵਾਈ ਕਰਾਉਂਦੀ ਆ, ਬਹੁਤ ਚੰਗਾ ਥਣ ਬਣਾਉਂਦੀ ਆ, ਪਸ਼ਮ ਕੇ ਬੱਚਾ ਲਾ ਕੇ ਵਿਖਾ ਦੇ।
ਹਾਂਜੀ ਠੀਕ ਆ, ਠੀਕ ਆ। ਤੇ ਕਿੰਨਾ ਕੁ ਹੋਊਗਾ ਬੋਲਾ ਇਹਦੇ ਕੋਲ ਜੀ?
ਬੋਲਾ ਭਾਜੀ ਇਹਦਾ ਕੱਲ ਦੀ ਸੂਈ ਆ, ਬੱਚੇ ਨੂੰ ਛੱਡ ਕੇ 6 ਲੀਟਰ ਆ।
ਠੀਕ ਆ। ਸਿੰਗ ਦੀ ਕੁਆਲਿਟੀ ਦਿਖਾ ਦਈਏ, ਸਿੰਗ ਵੇਖੋ ਕਿੰਨਾ ਕੁੰਡਾ ਇਹਦਾ, ਕੱਦ ਕਾਠ ਤੇ ਬੇਲ ਕਾਫੀ ਲੰਮੀ ਆ।
ਕੱਦ ਕਾਠ ਵਾਲੀ ਕੱਟੀ ਆ।
ਸਰੀਰ ਪੱਖੋਂ ਭਾਵੇਂ ਥੋੜੀ ਕਮਜ਼ੋਰ ਲੱਗਦੀ ਪਰ ਦੁੱਧ ਇਹਨੇ ਪੂਰਾ ਚਵਾਈ ਜਾਣਾ ਵਾ
ਜੇ ਮੇਰਾ ਭਰਾ ਕੋਈ ਤੋਕੜ ਲੈਣ ਦੀ ਵੀ ਸੋਚਦਾ ਨਾ, ਕੱਟੀ ਲੈ ਜਾਊਗਾ, ਯਾਦ ਕਰੂਗਾ, ਖੜ ਕੇ ਚੋਵੇ, ਦੂਜੇ ਸੂਏ ਨੂੰ ਰਕਮ ਵੱਟ ਲੂਗਾ।
ਜੀ। ਇਹ ਆ ਕਿ ਕਈ ਵਾਰ ਸਾਂਭ ਘੱਟ ਹੋਈ ਹੁੰਦੀ ਆ ਹਨਾ ਪਹਿਲਾਂ ਜੀ।
ਹਾਂਜੀ।
ਤੇ ਬਾਕੀ ਇਹ ਵੀ ਕਾਲੀ ਆ, ਥੋੜੇ ਵਾਲ ਭੂਰੇ ਲੱਗਦੇ ਚਿੱਟੇ।
ਬੱਚਾ ਸੀਲ ਠੰਡੀ ਆ ਕੱਟੀ।
ਕਿਉਂ ਭਾਜੀ?
ਹਾਂਜੀ।
ਮੈਂ ਕਿਹਾ ਵਾਲ ਭੂਰੇ ਆ, ਚਿੱਟੇ ਨਹੀਂ ਹੈਗੇ ਜਾਪਦੇ ਇਹਦੇ।
ਨਹੀਂ ਨਹੀਂ ਭਾਜੀ, ਨਹੀਂ ਨਹੀਂ, ਇੱਕ ਰੰਗ ਕਾਲੀ ਆ।
ਹੈਂ, ਇਹ ਵੀ ਕਾਲੀ ਆ। ਆਹ ਵੇਖੋ ਜੀ ਬੱਚਾ ਲਾਤਾ, ਮਗਰ ਵੀ ਕੱਟੀ ਆ, ਡਬਲ ਫਾਇਦਾ। ਤੇ ਇਹ ਆ ਕਿ ਜਿਹੜਾ ਮੁੱਲ ਕਰਨਾ ਭਾਜੀ ਉਹਨਾਂ ਨੇ ਬਿਲਕੁਲ ਜਾਇਜ਼ ਹੀ ਕਰਨਾ ਇਹਦਾ। ਦੁੱਧ ਭਾਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਜੀ ਜ਼ਿਆਦਾ ਨਹੀਂ ਕਹਿੰਦੇ, 10 ਕਿਲੋ ਦੁੱਧ ਆਰਾਮ ਨਾਲ ਝੋਟੀ ਕਰੂ।
10 ਕਿਲੋ ਚਵਾਈ ਜਾਊਗੀ।
ਸੀਲ ਠੰਡੀ ਆ, ਬਾਲਟੀ ਰੱਖ ਕੇ ਚੋਵੇ ਭੈਣ ਭਰਾ, ਕੋਈ ਗੱਲ।
ਠੀਕ ਆ, ਠੀਕ ਆ। ਤੇ ਬਾਕੀ ਆ ਵੇਖੋ ਪਹਿਲੇ ਸੂਏ ਦੇ ਵਿੱਚ ਹੀ ਆ ਜੇ।
ਥਣ ਦਿਖਾਈਏ ਤੁਹਾਨੂੰ, ਥਣ ਵੇਖੋ ਕਿਹੜਾ ਲੱਗਾ। ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰੋ, ਲਾਟੂ ਵਰਗੇ ਥਣ ਆ, ਚਾਰੇ ਇੱਕੋ ਜਿਹੇ ਆ, ਸੋਹਣੇ ਥਣ। ਆਹ ਵੇਖੋ ਜੀ, ਤੇ ਬਿਲਕੁਲ ਪਹਿਲਾ ਸੂਆ। ਆਹ ਵੇਖੋ ਜੀ, ਕਰੋ ਚੈੱਕ।
ਸੀਲ ਠੰਡੀ ਆ ਭਾਜੀ, ਐ ਬਿਲਕੁਲ ਕਾਗਜ਼ ਵਰਗੀ ਚਮੜੀ ਆ, ਪਤਲੀ ਚਮੜੀ ਦੀ ਝੋਟੀ ਆ।
ਪਤਲੀ ਠੀਕ ਆ।
ਅਜੇ ਭੁੱਖੀਆਂ ਵਾ, ਸਵੇਰਾ ਸਵੇਰ ਆ, 7 ਵਜੇ ਆ।
ਜੀ।
ਸਾਰੀ ਸਾਫ਼ ਕੀਤੀ ਆ ਸਵੇਰੇ।
ਤੇ ਤੁਸੀਂ ਮੁੱਲ ਵੀ ਓਨਾ ਕੁ 6 ਲੀਟਰ ਵਾਲਾ ਹੀ ਕਰ ਦੇਣਾ ਮੈਨੂੰ ਜ਼ਿਆਦਾ।
ਮੁੱਲ ਹੀ ਭਾਜੀ ਜਾਇਜ਼ ਹੀ ਕਰਨਾ ਭਿੰਡਰ ਸਾਹਿਬ।
ਕਿੰਨਾ ਕਰ ਦੇਣਾ?
ਮੁੱਲ 62 ਵੀ ਕਰ ਦਈਏ, 63 ਵੀ ਕਰ ਦਈਏ, 60,000 ਦੀ ਝੋਟੀ ਦੇ ਦਾਂਗੇ, ਛੋਟ ਕਰ ਦਾਂਗੇ।
ਹਾਂ, ਜੀ, ਕਿੰਨੀ ਕੁ ਕਰ ਦਈਏ ਨਾਲ ਹੀ ਛੋੜ? ਮੈਂ ਦੋ ਨਾ ਕਰ ਦਈਏ?
1000 ਰੁਪਇਆ ਛੱਡ ਦਾਂਗੇ, ਦੋ ਹੀ ਛੱਡ ਦਾਂਗੇ। ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਜਿਹੜਾ ਭੈਣ ਭਰਾ ਆਊਗਾ, 2000 ਰੁਪਇਆ ਛੋਟ ਕਰ 58,000 ਦੀ ਦੇ ਦਾਂਗੇ।
58,000 ਦੀ, ਆਹ ਥਣ ਇੱਕ ਵਾਰ ਫਿਰ ਚੈੱਕ ਕਰ ਲਓ, ਮਗਰ ਕੱਟੀ ਵੀ ਪੂਰੀ ਜੈਡ ਬਲੈਕ ਆ, ਸੋਹਣੀ ਸੁਨੱਖੀ। ਆਹ ਤੀਜੇ ਨੰਬਰ ਵਾਲੀ ਤੇ ਆ ਜਾਓ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹਦਾ ਭਾਜੀ ਤੀਸਰਾ ਸੂਆ ਵਾ ਝੋਟੀ ਦਾ ਯਾਰ ਕੀ।
ਹਾਂਜੀ।
ਇਹ ਪਿਛਲੇ ਸੂਏ ਦਾ ਮਿਲਕ ਰਿਕਾਰਡ ਭਾਜੀ ਇਹਦਾ 14 ਕਿਲੋ ਆ।
14 ਲੀਟਰ ਚਵਾਇਆ ਜੀ।
ਬੱਚੇ ਨੂੰ ਛੱਡ ਕੇ 14 ਲੀਟਰ ਚਵਾਇਆ ਵਾ।
ਠੀਕ ਆ।
ਇਹ ਕੱਲ ਸਵੇਰ ਦੀ ਸੂਈ ਆ, 8 ਲੀਟਰ ਬੋਲਾ ਭਾਜੀ ਇਹਦੇ ਥੱਲੇ,
8 ਲੀਟਰ ਬੋਲਾ, ਤੇ ਇਹ ਵੀ ਜੈਡ ਬਲੈਕ, ਬਿਲਕੁਲ ਕਾਲੀ ਆ ਰੰਗ ਦੀ, ਹਨਾ?
ਜੈਡ ਬਲੈਕ, ਬਿਲਕੁਲ ਕਾਲੀ।
ਠੀਕ ਹੈ। ਬੱਚਾ ਮਗਰ ਕੀ ਇਹਦੇ?
ਇਹਦੇ ਮਗਰ ਕੱਟੀ ਆ ਭਾਜੀ।
ਆਹ ਕੱਟੀ ਇਹਦੀ।
ਹਾਂਜੀ।
ਆਹ ਵੇਖੋ ਜੀ, ਆਹ ਕੱਟੀ ਵੀ ਬੜੀ ਸੋਹਣੀ ਆ। ਆਉਣ ਦੋ ਵੀਰ ਜੀ, ਆ ਜਾਓ। ਆਹ ਵੇਖੋ, ਕੱਦ ਕਾਠ ਚੈੱਕ ਕਰੋ ਝੋਟੀ ਦਾ, ਦੂਜਾ ਸੂਆ। ਆਹ ਵੇਖੋ, ਤੇ ਇੱਕ ਰੰਗ ਕਾਲੀ ਆ, ਪੂਛ ਤੇ ਵੀ ਵਾਲ ਚਿੱਟਾ ਨਹੀਂ ਇਹਦੇ ਇੱਕ ਵੀ। ਸਿੰਗ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਝੋਟੀ ਦੁੱਧ ਵਾਲੀ ਜੇ, ਚੰਗੀ ਸੋਹਣੀ ਆ। ਐਨੂੰ ਗੇੜਾ ਕਢਾ ਮੇਰਾ ਵੀਰ, ਐਨੂੰ ਕਢਾ ਦੇ, ਬੱਚੇ ਦਾ ਜ਼ਿਆਦਾ ਕਰਦੀ ਆ। ਆ ਜਾਓ, ਲੈ ਜਾਓ ਇੱਧਰ ਨੂੰ, ਹੈ ਨੂੰ ਮੋੜ ਲਿਓ ਪਰਾਂ ਨੂੰ, ਪਰਾਂ ਨੂੰ ਮੋੜ ਲਿਓ ਕੰਧ ਵਾਲੇ ਬੰਨੇ ਨੂੰ। ਬਾਕੀ ਝੋਟੀ ਦਾ ਹਵਾਨਾ ਚੈੱਕ ਕਰੋ ਜੀ, ਥਣ ਕੱਲਾ ਕੱਲਾ ਲੱਗਾ, ਥਣਾਂ ਦਾ ਗੈਪ ਫੁੱਟ ਫੁੱਟ ਦਾ ਹੋਣਾ ਤਕਰੀਬਨ, ਥੋੜਾ ਘੱਟ ਵੀ ਹੋ ਸਕਦਾ ਵਾ।
ਭਿੰਡਰ ਸਾਹਿਬ ਅਜੇ ਲੱਪਾ ਲਾਇਆ ਝੋਟੀ ਨੇ, ਕੱਲ ਦੀ ਸੂਈ ਆ।
ਠੀਕ ਆ।
ਸਾਰੀਆਂ ਸਾਫ਼ ਕਰਤੀਆਂ ਸਵੇਰੇ, ਜੇ ਸਾਫ਼ ਕਰਾਂਗੇ ਤੇ ਦੁੱਧ ਤੇ ਛੇਤੀ ਆ ਜਾਣਗੇ।
ਆ ਵੇਖੋ ਜੀ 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 ਜੀ। ਅਡਰ ਜਿਹੜਾ ਵਾ ਇਹਦਾ ਕੱਟ ਵਾਲਾ ਵਾ ਪੂਰਾ ਚੰਗਾ, ਤੇ ਇਹਦੇ ਮਗਰ ਵੀ ਕੱਟੀ ਸੋਹਣੀ ਆ ਜੀ।
ਇਹਨੂੰ ਵੀ ਬੱਚਾ ਲਾ ਦਿੰਨੇ ਆ ਜੀ।
ਆਹ ਵੇਖੋ, ਕਰੋ ਚੈੱਕ। ਆਹ ਵੇਖੋ, ਕੁਆਲਿਟੀ ਚੈੱਕ ਕਰ ਲਿਓ। ਤੇ ਮੁੱਲ ਇਹਦਾ ਵੀ ਜਾਇਜ਼ ਹੀ ਕਰਨਾ ਆਪਾਂ।
ਭਿੰਡਰ ਸਾਹਿਬ ਜੇ ਆਪਾਂ ਨੂੰ ਜਾਇਜ਼ ਮਾਲ ਮਿਲਦਾ ਤੇ ਜਾਇਜ਼ ਮੁੱਲ ਕਰਾਂਗੇ, ਜੇ ਮੰਦਾ ਤੇ ਮੰਦੇ ਵਾਲੇ ਹੀ ਮੁੱਲ ਕਰਾਂਗੇ।
ਜੀ। ਬਿਲਕੁਲ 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 ਜੀ, ਜਾਇਜ਼ ਮੁੱਲ ਹੋਊਗਾ ਤੇ ਉਸੇ ਵੇਲੇ ਭੈਣ ਭਰਾ ਜਿਹੜੇ ਕਈ ਹੁੰਦੇ ਆ ਵੀ ਜਿਨ੍ਹਾਂ ਨੇ ਇੱਕ ਹੀ ਡੰਗਰ ਲੈਣਾ ਹੁੰਦਾ ਵਾ, ਵੀ ਉਹਨਾਂ ਦੁੱਧ ਵੇਚ ਕੇ ਪੈਸੇ ਪੂਰੇ ਕਰਨੇ ਹੁੰਦੇ ਆ।
ਭਾਜੀ ਆਪਣੀ ਕੋਈ ਵੀ ਭੈਣ ਭਰਾ ਆਵੇ, ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਗੱਲ ਨਹੀਂ ਵੀਰ।
ਜੀ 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 ਜੀ, ਠੀਕ ਆ।
ਆਹ ਵੇਖੋ ਜੀ, ਬੱਚਾ ਕੱਟੀ ਇਹਦੀ ਵੀ ਲਾਤੀ ਆ ਤੇ ਭਾਜੀ ਹੁਣੀ ਕਹਿੰਦੇ ਧਾਰਾਂ ਮਾਰ ਕੇ ਇਹਦੀਆਂ ਵੀ ਦਿਖਾ ਦਿੰਦੇ ਆ। ਇਹ ਆ ਕਿ ਥਣ ਪਾਸ ਹੋ ਜਾਂਦੇ ਧਾਰਾਂ ਮਾਰਨ ਦੇ ਨਾਲ, ਦੁੱਧ ਤੁਸੀਂ ਆਪ ਹੀ ਚੈੱਕ ਕਰਨਾ ਆ ਕੇ ਕਿੰਨਾ ਦਿੰਦੀ ਤੇ ਕਿੰਨਾ ਨਹੀਂ, ਤੇ ਜਿੰਨਾ ਦਊਗੀ ਓਨਾ ਹੀ ਦੱਸਦੇ ਆ ਭਾਜੀ ਹੁਣੀ।
ਦੱਸਾਂਗੇ ਉਹੋ ਹੀ ਨਿਕਲੂਗਾ।
ਠੀਕ ਆ, ਠੀਕ ਆ। ਝੋਟੀ ਵੇਖੋ, ਐ ਖਲੋ ਗਈ ਲੱਤਾਂ ਗੱਡ ਕੇ ਪੂਰੀਆਂ। ਆਹ ਵੇਖੋ, ਇਹ ਥਣ ਥੁਣ ਐ ਚੰਗਾ ਕੱਢਦੀ ਆ।
ਥਣ ਬਹੁਤ ਚੰਗਾ ਕੱਟੀ ਝੋਟੀ ਦਾ ਭਾਜੀ।
ਝੋਟੀ ਦਾ ਥਣ ਵੇਖੋ ਕਿੱਡਾ ਗਾਡਰ ਥਣ ਕੱਢਿਆ ਆਹ।
ਧਾਰ ਵੇਖੋ।
ਧਾਰ ਪੂਰੀ ਆਣੀ ਐ, ਵੇਖ ਮਿੱਟੀ ਕੱਢੀ ਜਾਂਦਾ ਇੱਟਾਂ ਚੋਂ ਭਾਊ, ਵੇਖ ਐ ਹਡਾਉਂਦਾ ਮਿੱਟੀ ਕਿੱਦਾਂ।
ਜਿਹੜਾ ਵੀਰ ਲੈ ਜਾਊਗਾ ਇੱਕ ਦੀ ਮੋਟਰ ਆਏ।
ਹਾਂਜੀ ਹਾਂਜੀ ਹਾਂਜੀ। ਤੇ ਕਿੰਨਾ ਵਾ ਦੁੱਧ?
ਬੋਲਾ ਭਾਜੀ ਇਹਦੇ ਕੋਲ ਕੱਟੀ ਨੂੰ ਛੱਡ ਕੇ 8 ਕਿਲੋ ਆ, ਕੱਲ ਦੀ ਸੂਈ ਆ।
ਠੀਕ ਆ।
ਅੱਜ ਸਵੇਰੇ ਸਾਰੀ ਖਾਲੀ ਕਰਤੀ।
ਠੀਕ ਆ, ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਭਾਜੀ ਲੱਖ ਕਰਾ ਲਓ, ਇੱਕ ਪੰਜ ਕਰਾ ਲਓ।
ਹਾਂਜੀ।
ਜਿਹੜਾ ਭੈਣ ਭਰਾਵਾਂ ਨੂੰ ਦੇਣ ਵਾਲਾ ਮੁੱਲ ਹੈ 97,000 ਰੁਪਏ।
ਮਾਣ ਕਰ ਦੋਗੇ ਮੌਕੇ ਤੇ?
ਛੋੜ ਕਰ ਦਾਂਗੇ 500।
500 ਹੀ ਕਰਨੀ ਆ?
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ 1000 ਰੁਪਇਆ ਛੱਡ ਦੂੰਗਾ।
ਠੀਕ ਆ, 96 ਦੀ ਹੋ ਗਈ?
96,000 ਦੀ ਦੇ ਦਾਂਗੇ ਭਾਜੀ।
ਠੀਕ ਆ, ਮੌਕੇ ਤੇ ਕਰ ਦਿਓ ਜਿਹੜੇ ਵੀਰ ਨੂੰ ਪਸੰਦ ਹੋਈ ਫੇਰ।
ਕੋਈ ਗੱਲ ਨਹੀਂ।
ਆਹ ਦਾ ਭਾਜੀ ਕਿੰਨਵਾਂ ਸੂਆ ਜੀ?
ਇਹ ਭਿੰਡਰ ਜੀ ਐਤਕੀਂ ਤੀਸਰਾ ਸੂਆ ਵਾ।
ਹਾਂਜੀ।
ਅੱਜ ਇਹਨੂੰ ਛੇਵਾਂ ਦਿਨ ਸੂਈ ਨੂੰ ਜੀ।
ਤੀਸਰਾ ਸੂਆ, ਛੇਵਾਂ ਦਿਨ ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਇਹ ਸਵੇਰੇ ਲਈ ਆ।
ਹਾਂਜੀ।
8 ਕਿਲੋ ਦੁੱਧ ਆ ਇਹਦੇ ਕੋਲੋਂ।
ਹਾਂਜੀ।
ਦੁੱਧ 11-12 ਕਿਲੋ ਚਵਾਊਗੀ ਸੇਵਾ ਕਰ ਕਰ।
ਠੀਕ ਠੀਕ ਆ। ਬੱਚਾ ਕੀ ਮਗਰ?
ਬੱਚਾ ਇਹਦੇ ਮਗਰ ਕੱਟਾ ਜੀ।
ਕੱਟਾ ਮਗਰ। 11-12 ਕਿਲੋ ਚਵਾਈ ਜਾਊਗੀ। ਬਾਕੀ ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ।
ਇਹ ਵੀ ਚਵਾਈ ਬਹੁਤ ਪੋਲੀ ਆ।
ਆਹ ਵੇਖੋ, ਥਣ ਬੜਾ ਸੋਹਣਾ ਲੱਗਾ। ਥੋੜੀ ਭਲ ਪਈ ਲੱਗਦਾ ਥਣਾਂ ਨੂੰ ਹਨਾ।
ਮਾੜੀ ਜੀ ਭਾਲਿਆ ਜੀ।
ਆਹ ਵੇਖੋ, ਥਣਾਂ ਨੂੰ ਥੋੜੀ ਜਿਹੀ ਭਲ ਹੈਗੀ ਆ।
ਹਾਂਜੀ
ਤੋਰੀਏ ਇਹਨੂੰ।
ਹਾਂਜੀ, ਤੋਰ ਦਿੰਨੇ ਆ ਭਿੰਡਰ ਜੀ।
ਠੀਕ ਆ। ਆਹ ਵੇਖੋ ਜੀ, ਸੂਆ ਤੀਜਾ ਇਹਦਾ ਤੇ ਤਾਜੀ ਸੂਈ, ਦੁੱਧ 12 ਕਿਲੋ ਚਵਾਈ ਜਾਣਾ ਹਨਾ ਇਹਨੇ।
12-13 ਕਿਲੋ ਦੁੱਧ ਆਰਾਮ ਨਾਲ ਚਵਾਉਂਦੀ ਆ ਜੀ, ਸਾਡੇ ਕੋਲ ਗਈ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਬੰਦੇ ਬਾਹਰ ਚਲ ਗਏ ਆ, ਬੀਬੀ ਸਾਂਭਦੀ ਸੀ ਵਿਚਾਰੀ।
ਬਾਕੀ ਬੇਲ ਬਾਲ ਕਾਫੀ ਲੰਮੀ ਆ, ਕੱਦ ਖੱਡ ਵੀ ਸੋਹਣਾ, ਸਿੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਥਣ ਵੀ ਸੋਹਣਾ ਲੱਗਾ।
ਹਾਂਜੀ,
ਬਾਕੀ ਭਾਲ ਹੈਗੀ ਪਿਛਲੇ ਥਣਾਂ ਨੂੰ ਥੋੜੀ ਥੋੜੀ।
ਮਾੜੀ ਜੀ ਭਾਲਿਆ, ਚਵਾਈ ਬਹੁਤ ਜ਼ਿਆਦੀ ਪੋਲੀ ਆ।
ਹਾਂਜੀ, ਠੀਕ ਆ।
ਭਿੰਡਰ ਜੀ ਇਹਦਾ ਆਪਾਂ ਮੁੱਲ ਵੀ ਜਾਇਜ਼ ਕਰ ਦੇਣਾ ਵਾ।
ਅੱਛਾ, ਜੈ ਜੀ, ਐ ਬਿਲਕੁਲ ਪਹਿਲੇ ਫੋਨ ਤੇ ਹੀ ਜਾਵੇ ਜਿਹੜੀ ਹੈ।
ਜਾਇਜ਼ ਮੁੱਲ ਭਾਵੇਂ 65 ਕਰ ਦਈਏ, ਭਾਵੇਂ 67 ਕਰ ਦਈਏ, 62,000 ਦੀ ਝੋਟੀ ਦੇ ਦਾਂਗੇ ਜੀ।
ਹਾਂਜੀ, ਹਾਂ, ਛੋੜ ਕਰ ਦੋਗੇ ਕਿੰਨੀ?
ਛੋੜ ਕਰਾਂਗੇ ਜੀ। ਜਿਹੜਾ ਭਿੰਡਰ ਜੀ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਭੈਣ ਭਰਾ,
ਹਾਂਜੀ,
ਉਹਦਾ ਮਾਣ ਤਾਨ ਕਰਾਂਗੇ।
ਕਿੰਨਾ ਕਰ?
500 ਛੋਟ ਕਰ ਦੂੰਗਾ, 500 ਛੋਟ ਕਰ ਦੂੰਗਾ ਬਿਲਕੁਲ।
500 ਕਰ ਦਈਏ ਨਾ ਕਰ ਦਈਏ, 1000 ਕਰ ਦਈਏ ਮੈਂ ਕਹਿੰਦਾ।
ਹਾਂਜੀ, ਜਾਰੀ ਕਰ ਦਾਂਗੇ ਜੀ, ਬਿਲਕੁਲ ਬਿਲਕੁਲ ਜਾਇਜ਼ ਭਿੰਡਰ ਜੀ, ਆਪਾਂ ਦੇਣ ਵਾਲੀ ਗੱਲ ਕਰਨੀ ਆ ਭੈਣ ਭਰਾਵਾਂ ਨੂੰ।
ਆਹ ਵੇਖੋ ਕਾਰਡ, ਕੱਦ ਕਾਠ ਚੈੱਕ ਕਰ ਲਿਓ, ਥਣ ਬੜਾ ਸੋਹਣਾ ਲੱਗਾ ਇਹਨੂੰ, ਥਣਾਂ ਦਾ ਗੈਪ ਵੀ ਚੰਗਾ। ਆਹ ਵੇਖੋ, ਇਹ ਆ ਕਿ ਕੁਆਲਿਟੀ ਮੱਝ ਦੀ ਚੰਗੀ ਆ ਤੇ ਮੁੱਲ ਬਿਲਕੁਲ ਜਾਇਜ਼ ਆ। ਆਹ ਮੁੱਲ ਨਹੀਂ ਲੱਭਣਾ ਜਿਹੜਾ ਕੀਤਾ ਇਹਨਾਂ ਜੀ। ਆਹ ਜਿਹੜੀ ਆ ਬਿੰਦੀਆਂ ਵਾਲਾ ਹਵਾਨਾ ਜਿਹਦਾ ਝੋਟੀ ਦਾ।
ਭਿੰਡਰ ਜੀ, ਇਹਦਾ ਦੂਜਾ ਸੂਆ ਵਾ।
ਹਾਂਜੀ, ਆ ਜਾਓ ਆਉਣ ਤੋਂ ਬਾਹਰ ਆ ਜਾਓ, ਲੈ ਆਓ ਚੈੱਕ ਕਰਾਈਏ। ਵੇਖੋ ਕੱਦ ਕਾਠ ਚੈੱਕ ਕਰੋ ਝੋਟੀ ਦਾ, ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਿਓ। ਆਹਾ
ਇਹ ਪੂਛ ਤੱਕ ਕਾਲੀ ਆ, ਪਿਓਰ ਮੋਹਰਾ ਚ ਝੋਟੀ ਪਾਸ ਆ, 16 ਕਿਲੋ ਮਿਲਕ ਰਿਕਾਰਡ ਆ ਇਹਦਾ ਪਹਿਲਣ ਦਾ ਜੀ।
ਠੀਕ ਆ, ਜੈਡ ਬਲੈਕ।
ਐਰ ਕੀ ਦੂਜਾ ਸੂਆ ਜੇ ਭਿੰਡਰ ਜੀ,
ਆਹ ਵੇਖੋ ਜੀ, ਸੂਆ ਦੂਜਾ,
ਸੂਆ ਦੂਜਾ,
ਦਿਨ ਕਿੰਨੇ ਲੈ ਜੂਗੀ ਇਹ?
ਦਿਨ 7 ਲੈ ਜੂਗੀ ਜੀ।
7 ਦਿਨ ਲੈ ਜੂ ਅਜੇ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਬੇਲ ਕਾਫੀ ਲੰਮੀ ਆ। ਆਹ ਵੇਖੋ ਜੀ, ਹਵਾਨਾ ਪੂਰਾ ਐ ਬਿੰਦੀਆਂ ਵਾਲਾ ਤਿਆਰ ਕਰਨਾ, ਢਿੱਲਾਂ ਜੇ ਹਵਾਨੇ 'ਚ ਪੂਰੀਆਂ, ਐਚ ਐਫ ਗਾਵਾਂ ਵਾਂਗੂ ਬਾਹਰ ਨੂੰ ਹਵਾਨਾ ਕੱਢਣਾ ਇਹਨੇ। ਗੇੜੇ ਕਢਾ ਦੇ ਇੱਕ ਦੋ ਵੀਰ ਮੇਰਾ,
ਭਿੰਡਰ ਜੀ, ਜੇ ਕੋਈ ਸੇਵਾ ਕਰੂਗਾ ਤੇ 18 ਕਿਲੋ ਝੋਟੀ 17-18 ਕਿਲੋ ਦੁੱਧ ਚਵਾਊਗੀ।
ਚਵਾ ਸਕਦੀ ਹੈ ਜਿਹੜੇ ਹਿਸਾਬ ਨਾਲ ਥਣ ਥੁਣ ਲੱਗਾ ਨਾ ਇਹਨੂੰ। ਆਹ ਵੇਖੋ
ਨਾਰਮਲ ਸੇਵਾ ਤੇ 16 ਕਿਲੋ ਦੁੱਧ ਚੋਇਆ ਜੀ।
ਜੀ, ਲੈ ਜਾਓ। ਆਹ ਵੇਖੋ ਜੀ, ਬਹੁਤ ਹੀ ਸੋਹਣਾ ਹਵਾਨਾ ਜੀ, ਥਣ ਵੀ ਬੜਾ ਸੋਹਣਾ ਮੋਟਾ ਮੋਟਾ ਥਣ ਵਾ, ਗੁੱਲ ਥਣ ਕਹਿ ਦਿੰਦੇ ਇਹਨੂੰ, ਗੋਲੀ ਥਣ ਕਹਿੰਦੇ ਕਿ ਹੋਰ ਕੋ ਕਹਿੰਦੇ ਆ ਜੀ?
ਹਾਂਜੀ,
ਆਹ ਵੇਖੋ ਜੀ, ਆਹ ਵੇਖੋ ਜੀ, ਬਹੁਤ ਹੀ ਚੰਗੀ ਆ। ਬਾਕੀ ਕੱਦ ਕਾਠ ਕਾਫੀ ਵੱਡਾ ਇਹਦਾ ਹੈ।
ਕੱਦ ਕਾਠ ਵਾਲੀ ਆ ਝੋਟੀ, ਸਿੰਗਲ ਹੱਡੀ ਦੀ ਆ, ਬਹੁਤ ਸੋਹਣਾ ਥਣ ਲੇਵਾ ਭਾਜੀ
ਠੀਕ। ਆਹ ਵੇਖੋ ਜੀ, ਐ ਠੰਡੀ ਧੀਰੀ ਆ। ਬਾਕੀ ਥਣ ਵੇਖੋ, ਥਣ ਬਹੁਤ ਹੀ ਚੰਗਾ ਸੋਹਣਾ ਵਾ, ਗੈਪ ਤੇ ਵੀ ਲੱਗਾ ਵਾ, ਐ ਕੁਆਲਿਟੀ ਚੰਗੀ। ਤੇ ਹਾਂਜੀ ਦੱਸੋ ਫੇਰ ਇਹਦਾ ਮੁੱਲ ਕਿੰਨਾ ਕਰਨਾ ਜੀ ਆਪਾਂ?
ਇਹਦਾ। ਭਿੰਡਰ ਜੀ 1.5 ਕਰ ਲਈਏ, 1.10 ਵੀ ਕਰ ਸਕਦੇ ਆ।
ਹਾਂਜੀ ਜੀ,
ਜਿਹੜੀ ਦੇਣ ਵਾਲੀ ਭੈਣ ਭਰਾਵਾਂ ਨੂੰ ਗੱਲ ਆ, 1 ਲੱਖ ਦੀ ਝੋਟੀ ਦੇ
ਮਾਣ ਹੋ ਜਾਊਗਾ ਥੋੜਾ ਬਹੁਤਾ।
ਮਾਨ ਛੋਟ ਕਰਾਂਗੇ ਬਾਈ।
ਠੀਕ ਆ। ਬਾਕੀ ਜਿੱਡੀ ਸੋਹਣੀ ਝੋਟੀ ਆ, ਮੁੱਲ ਵੀ ਬਹੁਤ ਹੀ ਸੋਹਣਾ ਕੀਤਾ ਵਾ, ਜਾਇਜ਼ ਮੁੱਲ ਕੀਤਾ ਵਾ, ਜਿੰਨਾ ਕੁ ਹੱਕ ਰੱਖਦੀ ਆ ਨਾ ਓਨਾ ਕੀਤਾ ਵਾ। ਇੱਕ ਰੰਗ ਕਾਲੀ ਆ, ਥਣ ਥੁਣ ਪੱਖੋਂ ਤੇ ਹਵਾਨੇ ਪੱਖੋਂ ਤੁਸੀਂ ਚੈੱਕ ਕਰ ਲਓ, ਬਹੁਤ ਹੀ ਸੋਹਣੀ ਸੁਨੱਖੀ ਆ ਜੀ, ਬਿਲਕੁਲ ਮੁੱਲ ਜਾਇਜ਼ ਆ, ਫੋਨ ਕਰਿਓ।
ਪੂਛ ਤੱਕ ਕਾਲੀ ਆ, ਪਿਓਰ ਮੋਹਰਾ ਪਾਸ ਆ ਭਾਜੀ।
ਆਹ ਵੇਖੋ ਥਣ ਇੱਕ ਵਾਰ ਫੇਰ ਕੋਲੋਂ ਵੇਖੋ, ਬਹੁਤ ਚੰਗਾ ਥਣ। ਤੇ ਆਹ ਜਿਹੜੀ ਆ ਤਾਜੀ ਸੂਈ।
ਇਹ ਭਿੰਡਰ ਜੀ ਤੀਸਰਾ ਸੂਆ ਵਾ,
ਹਾਂਜੀ
ਇਹ ਹੁਣੇ ਹੀ ਸੂਈ ਆ ਜੇ, 20 ਕੁ ਮਿੰਟ ਹੋਏ ਸੂਈ ਨੂੰ।
ਠੀਕ ਆ, ਠੀਕ ਆ,
ਇਹਦੇ ਵੀ ਪਿੱਛੇ ਕੱਟੀ ਆ
ਠੀਕ ਆ, ਕੱਟੀ ਆ,
ਇਹ। ਹਾਂਜੀ, ਇਹ ਵੀ 13-14 ਕਿਲੋ ਮਿਲਕ ਰਿਕਾਰਡ ਆ ਭਾਜੀ ਇਹਦਾ।
13-14 ਕਿਲੋ ਚਵਾਈ ਜਾਊਗੀ।
ਹਾਂਜੀ,
ਆਜੋ ਲੈ ਆਓ ਬਾਹਰ ਇਹਨੂੰ, ਇਹਨੇ ਤੁਰ
ਬਹੁਤ ਸੋਹਣੀ ਆ, ਧਾਰ ਧੂਰ ਬਹੁਤ ਪੋਲੀ ਆ।
ਆਜੋ। ਸਿੰਗ ਬੜਾ ਸੋਹਣਾ ਇਹਦਾ।
ਇਹ ਭਿੰਦਰ ਜੀ, ਜਿਹੜੇ ਵੀਰ ਘਰ ਦਾ ਦੁੱਧ ਪੀਣ ਦੇ ਸ਼ੌਕੀਨ ਆ ਨਾ, ਉਹਨਾਂ ਵਾਸਤੇ ਤੋਹਫਾ ਵਾ, ਵੀਰਾਂ ਵਾਸਤੇ।
ਜੀ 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 ਤੋਹਫਾ ਤੋਹਫਾ ਤੋਹਫਾ। ਆਹ ਵੇਖੋ ਜੀ, ਜੇਰ ਵੀ ਇਹਦੇ ਨਾਲ ਹੀ ਲਮਕਦੀ ਆ, ਸੂਈ ਬਿਲਕੁਲ ਤਾਜੀ ਆ। ਆਹ ਵੇਖੋ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਸੂਆ ਤੀਜਾ, ਦੁੱਧ 12 ਕਿਲੋ, 12-13 ਕਿਲੋ ਚਵਾਈ ਜਾਣਾ ਹਨਾ?
13 ਕਿਲੋ ਦੁੱਧ ਦਾ ਰਿਕਾਰਡ ਹੈ ਭਾਜੀ।
ਠੀਕ ਆ, ਪਹਿਲਾਂ 13 ਕਿਲੋ ਚਵਾਇਆ ਇਹਨੇ।
ਹਾਂਜੀ।
ਠੀਕ ਆ, ਲੈ ਜਾਓ ਲੈ ਜਾਓ ਲੈ ਜਾਓ। ਬਾਕੀ ਹੈ ਵੀ ਠੰਡੀ ਜੇ, ਕੋਈ ਇਹ ਨਹੀਂ ਕਿ ਬੱਚੇ ਵੱਲੋਂ ਧੂ ਕੇ ਲੈ ਜੇ, ਐ ਆਰਾਮ ਨਾਲ ਤੁਰੀ ਜਾਂਦੀ ਹੈ, ਕੋਈ ਮਸਲਾ ਨਹੀਂ ਗਾ ਇਹਨੂੰ। ਥਣ ਬਹੁਤ ਚੰਗਾ ਲੱਗਾ ਜੀ ਇਹਦਾ, ਵੇਖੋ ਕੁਆਲਿਟੀ ਚੈੱਕ ਕਰੋ। ਦੇਖੋ ਜੀ, ਬਾਕੀ ਥਣ ਥੁਣ ਓਕੇ ਆ,
ਬਹੁਤ ਜ਼ਿਆਦਾ ਵਧੀਆ ਜੀ।
ਠੀਕ ਆ, ਤੇ ਇਹਦਾ ਕਿੰਨਾ ਕਰਨਾ ਮੁੱਲ ਜੀ ਆਪਾਂ?
ਇਹਦਾ ਭਿੰਦਰ ਜੀ 82 ਕਰ ਲਈਏ, 80 ਕਰ ਲਈਏ,
ਹਾਂਜੀ, ਹਾਂਜੀ,
ਜਿਹੜੀ ਦੇਣ ਵਾਲੀ ਗੱਲ ਆ, 2 ਘੱਟ 80 ਦੀ ਝੋਟੀ ਦੇਣਾ।
ਹਾਂਜੀ, ਮਾਣ ਤਾਣ ਕਰ ਦੋਗੇ?
1000 ਰੁਪਈਆ ਮਾਨਤਾਨ ਕਰਦਾ।
77 ਦੀ?
77 ਦੀ।
ਛੋੜ ਉਹ ਚੋਂ ਕਰ ਦਿਓ ਆਪਣੀ ਮਰਜ਼ੀ ਨਾਲ।
ਛੋੜ ਕਰ ਦਾਂਗੇ ਜੀ।
ਬਾਕੀ ਸੂਈ ਤਾਜੀ ਆ ਹਨਾ?
ਹਾਂਜੀ।
ਠੀਕ ਆ ਠੀਕ ਆ। ਕਰਨੀ ਕੋਈ ਗੱਲਬਾਤ ਭਾਜੀ ਹੋਰ?
ਗੱਲਬਾਤ ਭਾਜੀ, ਭੈਣ ਭਰਾਵਾਂ ਨੂੰ ਬੇਨਤੀ ਆਪਣੀ, ਆਓ ਸਾਡੇ ਕੋਲ। ਅੱਗੇ ਵੀ ਭੈਣ ਭਰਾ ਬੜੀ ਬੜੀ ਦੂਰੋਂ ਪਸ਼ੂ ਲੈ ਕੇ ਜਾਂਦੇ ਆ ਆਪਣੀ ਥਣ ਲੇਵੇ ਦੀ ਚੋ ਕੇ, ਧਾਰਾਂ ਮਾਰ ਕੇ ਆਪਣੀ ਤਸੱਲੀ ਕਰੋ ਵੀਰ ਜੀ।
ਜੀ। ਠੀਕ ਆ।
ਜੋ ਦੱਸਾਂਗੇ ਵੀਰ ਜੀ, ਉਹੋ ਹੀ ਨਿਕਲੂਗਾ।
ਠੀਕ ਆ ਜੀ।
ਹਾਂਜੀ।
ਤੇ ਆਹੀ ਝੋਟੀਆਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚ ਦੋ ਗੱਬਣਾ ਦਿਖਾਈਆਂ ਆਪਾਂ, ਬਾਕੀ ਚਾਰ ਤਾਜ਼ੀਆਂ ਸੂਈਆਂ, ਟੌਪ ਦੀਆਂ ਝੋਟੀਆਂ, ਬਿਲਕੁਲ ਚੰਗੇ ਰਿਕਾਰਡ ਵਾਲੀਆਂ। ਤੇ ਆ ਕੇ ਸੂਏ ਸੋਏ ਡੰਗਰ ਨੂੰ ਦੋ ਟਾਈਮ ਚੋ ਲਿਓ, ਜਿਹੜਾ ਗੱਬਣ ਪਸ਼ੂ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।